ਤੁਸੀਂ ਬੋ ਦਵਾਈ ਲੈ ਕੇ ਆਏ ਹੋ ਮਿਲ ਗਈ ਸਾਰੀ ਨਹੀਂ ਜੀ ਇੱਕ ਪੱਤਾ ਮਿਲਿਆ ਹੈ ਜੀ ਇੱਕ ਪੱਤਾ ਨਹੀਂ ਮਿਲਿਆ ਤੁਹਾਨੂੰ ਕਿਹੜੀ ਦਵਾਈ ਨਹੀਂ ਮਿਲੀ ਹਾਂ ਜੀ ਅੱਛਾ ਕੋਈ ਨਹੀਂ ਬਰਬਰ ਬਣਵੇ ਦਵਾਈ ਨੂੰ ਸਾਰੀ ਨਹੀਂ ਮਿਲੀ ਕੀ ਗੱਲ ਹੈ ਐਸਐਮਓ ਕੌਣ ਹੈ ਐਸਐਮਓ ਸਰ ਜੋ ਕੋਰਟ ਕੇਸ ਦੇ ਰਿਕਾਰਡ ਨੂੰ ਉੱਥੇ ਹਾਈ ਕੋਰਟ ਗਈ ਸੀ ਨਹੀਂ ਬਟ ਕੌਣ ਦੇਖਦਾ ਹੈ ਮੈਡੀਸਨ ਦੀ ਸਪਲਾਈ ਤੇ ਤਿੰਨ ਦਵਾਈਆਂ ਲਿਖੀਆਂ ਨੇ ਸਾਡੇ ਕੋਲ ਡਾਕਟਰ ਹੈਗੇ ਡਾਕਟਰ ਪਨੀਤ ਜੀ ਹਾਂ ਜੀ ਇਹ ਦਵਾਈ ਕਹਿੰਦਾ ਸਾਨੂੰ ਮਿਲਣੀ ਨਹੀਂ ਇੱਥੇ ਸਰ ਮੇਰੀ ਸਖੀਨ ਦੀ ਹੈ ਸਰ ਨਹੀਂ ਸਖੀਨ ਦੀ ਆ ਕਿ ਜਿਹੜੀ ਰਹੀ ਦਵਾਈ ਤਾਂ ਸਾਰੀ ਦੇਣੀ ਆ ਆਪਾਂ ਮੈਡੀਸਨ ਤਾਂ ਸਾਰੀ ਅੰਦਰੋਂ ਲੈ ਕੇ ਦਿੰਦੇ ਜਿਹੜੀ ਆਪਾਂ ਨੌਨ ਇਡੀਅਲ ਵੀ ਉਹ ਵੀ ਨਹੀਂ ਫਿਰ ਇਹਨੂੰ ਨਹੀਂ ਮਿਲਿਆ ਤੁਹਾਨੂੰ ਦੱਸਿਆ ਕਿਸੇ ਨੇ ਵੀ ਤੁਹਾਨੂੰ ਲੈ ਕੇ ਦਿੰਨੇ ਆ ਜਾਂ ਫਿਰ ਨਹੀਂ ਲੈ ਕੇ ਦਿਓ ਹਾਂਜੀ 12 ਕਾ ਮਿਲਦੀ ਹੈ ਇਹ ਖਬਰੋਈ ਗੱਲ ਹੈ ਸਰ ਦੇਖੋ ਨਹੀਂ ਨਹੀਂ ਦੇਖ ਲੈਣੇ ਨਹੀਂ ਸਰ ਇਹ ਤਾਂ ਗਲਤ ਆ ਮੈਨੂੰ ਤੁਸੀਂ ਆਪਨੇ ਚੈੱਕ ਕਰਦੇ ਹੋ ਆਂ ਫਿਰ ਸਰ ਦੇਖ ਦੀਏ ਮੇਰੇ ਸਾਰਿਆਂ ਨੂੰ ਕਿਹਾ ਹੋਇਆ ਕਿ ਨੌਨ ਇਡੀਅਲ ਨਹੀਂ ਨਹੀਂ ਇਹਨਾਂ ਨੂੰ ਫਰੋਂ ਦਵਾਈ ਇੱਥੋਂ ਮਿਲੂਗੀ ਇੱਥੇ ਬੈਠੋ ਤੁਸੀਂ ਕੌਣ ਕੌਣ ਕਦੇ ਜਾਉਣਾ ਉਹਨਾਂ ਨਾਲ ਦੇ ਦਵਾਈ ਲੈ ਕੇ ਦੇਰੋਂ ਮੁਕਾ ਕੇ ਦਿਓ ਸਰ ਜੀ ਹਾਂ ਜੀ ਅੰਦਰ ਤਾਂ ਦਾ ਸਿਰ ਇੱਕ ਦੋ ਨਹੀਂ ਆਇਆ ਇੱਕ ਬੱਤਾ ਦਿੱਤਾ ਐਸੇ ਕੋਈ ਇਹਨੂੰ ਠੀਕ ਕਰੋ ਜੀ ਨਹੀਂ ਨਹੀਂ ਸਰ ਸਾਰੀ ਅੰਦਰੋਂ ਸਾਡੇ ਕੋਲੇ ਮਤਲਬ ਈਡੀਆ ਚ ਕਿੰਨੀਆਂ ਦਵਾਈਆਂ ਅਵੇਲੇਬਲ ਐ ਸਰ ਸਾਡੇ ਕੋਲੇ 3876 ਅੜੀਆਂ ਸਰ ਆਪੋੜੋ ਜੀ ਮੈਂ ਬੁੱਧ ਜੇ ਯੋਧਨ ਨੈਚਰ ਹਾਉਕੈਂਦਰ ਵਾਲੇ ਦੇ بیٹے ਦੀ ਦਵਾਈ ਹੈ ਨਸ਼ਾ ਛਡਾਉ ਕੇਂਦਰ ਦਾ ਕੋਈ ਨਹੀਂ ਆਉਂਦਾ ਜੀ ਉੱਥੇ ਅੱਛਾ ਨਸ਼ਾ ਛਡਾਉ ਕੇਂਦਰ ਦਾ ਤਾਂ ਚਾਲੜਕੇ ਤੇ ਕੋਈ ਨਹੀਂ ਆਉਂਦਾ ਸਾਰਿਆਂ ਨੂੰ ਵੀਡੀਓ ਪਾਈਗੀ 8 ਵਜੇ ਰਿਹਾ। 8 ਵਜੇ ਤੋਂ ਚਲੋ ਠੀਕ ਹੈ ਬਸ ਥੋੜਾ ਲੇਟ ਆ ਗਿਆ ਆ ਤਾਂ ਗਏ ਕਿ ਨਹੀਂ। ਉਹ ਤਾਂ ਪਹਿਲਾਂ ਹੋਣਾ ਲੱਗ ਗਈ ਸਰ ਸਾਰੇ ਉੱਥੇ ਪਰੇਸ਼ਾਨ ਹੋ ਰਹੇ ਜਾਲੇ ਸਾਰੇ ਲੋਕ। ਕੱਲ ਬਾਈਟ ਮੇਰੀ بارش ਦੇ ਵਿੱਚ ਆਈ ਹੈ ਜੀ ਰੋ ਰੋ ਕੇ ਉਹ ਤੁਹਾਨੂੰ ਦੋਈ ਸਾਰੀ ਮਿਲੀ ਹੈ ਜੀ। ਮੌਰਨਿੰਗ ਅਮਰਜੀ ਮੈਂ ਤੇ ਨਾ ਰੋਪੜ ਖੜਾ ਜੀ। ਆ ਇਹਨਾਂ ਨੂੰ ਕਰੋ ਦੀ ਸ਼ੋਅ ਕਰੋ ਨੋਟਿਸ ਕਰੋ ਇਹਨਾਂ ਨੂੰ ਮੈਂ ਪੇਸ਼ੈਂਟ ਨੂੰ ਕਿਸੇ ਨੂੰ ਪੂਰੀ ਦਵਾਈ ਨਹੀਂ ਦਿੰਦੇ ਜੀ ਕਿਸੇ ਨੂੰ ਦੋ ਵਾਰੋਂ ਲਿਖਿਆ ਜਾਂ ਕਿਸੇ ਨੂੰ ਤਿੰਨ ਵਾਰੋਂ ਲਿਖਿਆ ਇੱਕ ਦਵਾਈ ਦਿੰਦੇ ਐ ਇੱਥੇ ਗੋਲੀਆਂ ਦੇ ਵਿੱਚ ਦੇਖੋ ਜਿਹੜੀ ਮੋਰਬਨ ਦਵਾਈ ਆਨ ਸਸਤੀ ਜਿਹੜੀ ਮਹਿੰਗੀ ਦਵਾਈ ਸਾਰੇ ਰੋਪੜ ਵਾਲੇ ਖੜਾ ਸੀ ਸ਼ਿਵ ਸਾਧਨ ਖੜਿਆ ਇੱਥੇ ਸਾਰਿਆਂ ਨੂੰ ਸ਼ੋਅ ਕਰੋ ਨੋਟਿਸ ਕਰੋ ਜਿਵੇਂ ਇਹ ਹੁੰਦਾ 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 ਤੇ ਦੇਖੋ ਇਹਨਾਂ ਕੋਲੇ ਅੱਜ ਦੀ ਰੇਟ ਵਿੱਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਸਾਡੇ ਵੇਅਰ ਹਾਊਸ ਵਿੱਚ ਕਿੰਨੀਆਂ ਅਵੇਲੇਬਲ ਹੈ ਇਹਨਾਂ ਕੋਲੇ ਕਿਉਂ ਨਹੀਂ ਹੈ ਇਹਨਾਂ ਨੂੰ ਵਾਰਨਿੰਗ ਦਿਓ ਜੇ ਉਹਨਾਂ ਨੂੰ ਆਉਂਦਾ ਇਹ ਸੂਦਾ ਮੈਂ ਭਰ ਲੇਗਾ ਜੀ ਆ ਇਹਨਾਂ ਨੂੰ ਸ਼ੋਕਾਸ ਨੋਟਿਸ ਕਰਦੇ ਹੋ ਨਾ अदरवाइज ਤੇ ਬਹੁਤ ਸਾਰੇ ਬਿੱਲ ਵੀ ਸਸਪੈਂਡ ਹੋ ਜੇ ਮੈਡਮ ਸਾਰੇ ਪੇਸ਼ੈਂਟਸ ਕਹ ਰਹੇ ਹੈ ਜੀ ਆਈ ਐਮ ਆਈ ਐਮ ਓਨਲੀ ਕੰਸਰਨਡ ਵਿਦ ਦਾ ਪੇਸ਼ੈਂਟ ਸੈਟੀਸਫੈਕਸ਼ਨ ਜੀ ਮੈਂ ਇਹ ਮੇਰਾ ਇੱਥੇ ਆਣ ਦਾ ਮਕਸਦ ਹੈ ਕਿ ਮਰੀਜ਼ ਖੁਸ਼ ਹੈ ਕਿ ਨਹੀਂ ਖੁਸ਼ ਹੈ ਉਹਨਾਂ ਨੂੰ ਦਵਾਈ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ ਜੇ ਮਰੀਜ਼ ਨੂੰ ਦਵਾਈ ਨਹੀਂ ਮਿਲ ਰਹੀ ਤਾਂ ਤੁਹਾਡੇ ਸਾਹਮਣੇ ਕਰ ਰਿਹਾ ਲੋਕ ਦੱਸ ਰਿਹਾ ਤੁਹਾਡੇ ਸਾਹਮਣੇ ਹਾਂਜੀ ਸਾਰੇ ਦੋਸਤ ਦੇਖੋ ਦਵਾਈ ਦੀ ਡਿਗਰੀ ਤਾਂ ਨਹੀਂ ਅੱਧੀ ਲੈ ਕੇ ਆਏ ਜੀ ਅੱਧੀ ਬਾਹਰੋਂ ਲੈ ਕੇ ਆਏ ਜੀ ਅੱਧੀ ਬਾਹਰੋਂ ਲੈ ਕੇ ਆਇਆ ਸਾਰੇ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ ਬਾਹਰੋਂ ਲੈ ਕੇ ਆਏ ਅੱਧੀ ਦੋਸਨ ਉੱਪਰ ਦੀ ਬਾਹਰੋਂ ਜਿਹੜੇ ਆਇਰਨ ਦੇ ਮਤਲਬ ਉਹਨੂੰ ਮਿਲਿਆ ਜੀ 8 ਦਵਾਈ ਉਹ ਕਹਿੰਦੇ ਕੱਲ ਨੂੰ ਲੈ ਜਾਓ ਪੈਸੇ ਨਹੀਂ ਜੀ ਕੀ ਕਰੀ ਦੱਸੋ ਜੀ ਨਹੀਂ ਨਹੀਂ ਦਵਾਈ ਸਾਰੀ ਲੈ ਕੇ ਦੇਣਗੇ ਕੋਈ ਨਹੀਂ ਸਾਰਿਆਂ ਦਾ ਇੱਕੋ ਹੀ ਹੈ ਜੀ ਕਰ ਰਿਹਾ ਜੀ ਇਹਨਾਂ ਦੇ ਨਾਲ ਹੋ ਗਿਆ ਸਾਰੀਆਂ ਬਣ ਗਈਆਂ ਜੀ ਇੱਥੋਂ ਮਿਲਿਆ ਕਰਨੀਆਂ ਚੱਲਦੀਆਂ ਦਵਾਈਆਂ ਸਾਰੀ ਖਰੀਦੀਆਂ ਹੋਈਆਂ ਸ ਸਰਕਾਰ ਨੇ ਸਾਰੇ ਦਵਾਈ ਖਰੀਦ ਕੇ ਰੱਖੀ ਹੋਈ ਆ ਜੀ ਸਟੋਰਾਂ ਚ ਪਈ ਆ ਇਹਨਾਂ ਨੇ ਲੈ ਕੇ ਆ ਕੇ ਲੋਕਾਂ ਨੂੰ ਦੇਣੀਆਂ ਆ ਨਾ ਤੁਹਾਡਾ ਦਾਸ ਕੀ ਟਿੱਡ ਦੁਖਦਾ ਇਹਦੇ ਚ ਇਹ ਜਿਹੜੇ ਬਾਹਰ ਵਾਲੇ ਨੇ ਮਿਲੇ ਹੋਏ ਨਾ ਜਿਹੜੇ ਦਵਾਈ ਜਿਹੜੇ ਤੁਹਾਡੇ ਅੰਦਰ ਵਾਲੇ ਬੰਦੇ ਮਿਲੇ ਹੋਇਆ ਤੁਹਾਡਾ ਸਾਰਾ ਜਿਹੜਾ ਸਿਸਟਮ ਵਿਗੜਿਆ ਹੋਇਆ ਤੁਹਾਡਾ ਫਰਮਾਸਟ ਕਿੰਨੇ ਕਿੰਨੀਆਂ ਦਵਾਈਆਂ ਤੁਹਾਡੇ ਕੋਲੇ ਵੇਅਰ ਹਾਊਸ ਸਾਡੇ ਕੋਲ ਪੈਸੇ ਤੋਂ 374 ਵੀ ਆ 374 ਦਵਾਈਆਂ ਸਾਰੀਆਂ ਬਾਹਰ ਦੀਆਂ ਲਿਖੀਆਂ ਹੋਈਆਂ ਤੁਸ ਜੀ ਜੀ ਸਰ ਬਾਹਰ ਬੜੀ ਕਹਿ ਰਹੇ ਹਾਂ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ ਸਾਰੀਆਂ ਦਵਾਈਆਂ ਬਾਹਰ ਦੀਆਂ ਲਿਖਦੇ ਹੋ ਤੁਸੀਂ ਮਤਲਬ ਆਪਣੇ ਡਾਕਟਰਾਂ ਨੂੰ ਵੀ ਕਹਿ ਦਿਓ ਜਿਹੜੀ ਦਵਾਈ ਚਾਹੀਦੀ ਆ ਅਸੀਂ ਖਰੀਦ ਕੇ ਤੇ ਆਗੇ ਜੀ ਉਹ ਬੋਲੋ ਬਾਹਰ ਦਵਾਈ ਨਹੀਂ ਲਿਖਣੀ ਕੋਈ ਵੀ ਜੇ ਨਹੀਂ ਹੈ ਤਾਂ ਖਰੀਦ ਕੇ ਦੇਣੀ ਆ ਜੀ ਉਹਨਾਂ ਨੂੰ ਜਰੂਰ ਦੇ ਦੇ ਕੋਈ ਨਹੀਂ ਬੇਟਾ ਸਾਰੇ ਸਾਰੇ ਤੁਹਾਡੇ ਨਾਲ ਨੇ ਪਰਚੇ ਦੇਖ ਕੇ ਦਿੰਦੇ ਆ ਬਾਹਰ ਦੀਆਂ ਜੀ ਕਿਹੜੇ ਕਿਹੜੇ ਡਾਕਟਰ ਨੇ ਲਿਖਿਆ ਜੀ ਡਾਕਟਰ ਨਵਦੀਪ ਜੀ ਕਿੱਥੇ ਬੈਠਾ ਹੈ ਹਾਂ ਜੀ ਜੋ ਬਲੀਨ ਸਰ ਸਰ ਜੀ ਦਾ ਸਪੈਸ਼ਲਿਸਟ ਚਲੋ ਅੱਗੇ ਚਲੋ ਮੈਨੂੰ ਆਓ ਬਲੀਨ ਨਹੀਂ ਮਤ ਇਹ ਸਾਰੇ ਬੰਦੇ ਸੈਂਪਲ ਦੇਣ ਵਾਲੇ ਆ ਹਾਂਜੀ ਹਾਂਜੀ ਸਾਰੇ ਰਜਿਸਟ੍ਰੇਸ਼ਨ ਆ ਸਟੇਸ਼ਨ ਆ ਜੀ ਉਹ ਆਨਲਾਈਨ ਹੁੰਦੀ ਹੈ ਨਹੀਂ ਨਹੀਂ ਮੈਨੂੰ ਦਿਓ ਜੀ 10 ਬੰਦੇ ਲਾ ਦੇ ਜੀ ਹਾਂ ਠੀਕ ਹੈ ਜੀ ਦਾ ਟਾਈਮ ਵੇਟਿੰਗ ਪੀਰੀਅਡ ਛੋਟਾ ਵੀ ਮੋਰ ਦਨ 5 ਹੋਰ ਮੈਚਰ ਟਾਈਮ ਮਿੰਟਸ ਹੋਵੇ ਤੇ ਇੱਥੇ ਘਟਾ ਘਟਾ ਬਾਰੇ ਨਹੀਂ ਆਂਦੀ ਹੋਣੀ ਲੋਕਾਂ ਦੀ ਜੀ ਮਤਲਬ ਸਕਾ ਨਾ ਬਣਾ ਬਣਾ ਰਹਾ ਹੈ ਬੜੀ ਪਵਰ ਮੈਨੇਜਮੈਂਟ ਤੁਸੀਂ ਨਰਸਿੰਗ ਸਟੂਡੈਂਟਸ ਸਾਡੇ ਕੋਲੇ ਕਿੰਨੇ ਆਉਂਦੇ ਇੱਥੇ ਜੀ ਕਟਨਾਡੇ ਕੋਲੇਜ ਹੈ ਸਾਡੇ ਬੱਸ ਹੈਗੇ ਲਾਓ ਉਹਨਾਂ ਨੂੰ ਇੱਥੇ ਉਹਨਾਂ ਨੂੰ ਔਰਥੋ ਦੀ ਕੋਈ ਹੈ ਕਿ ਦੋਵੇਂ ਡਾਕਟਰ ਔਰਥੋ ਦਾ ਕੋਈ ਨਹੀਂ ਹੈ ਉਹ ਕਿੱਥੇ ਹੈ ਸਾਰੇ ਓਰਡੀ ਚ ਇੱਕ ਹਾਈਕੋਡ ਹੈ ਹਾਈਕੋਡ ਗਿਆ ਸਰ ਉਹ ਜਿਹੜਾ ਕੇਸ ਆਪਾਰਟੀ ਵਾਲਾ ਉਹਦੀ ਸੋ ਆਫ ਪੇਪਰ ਓਟੀ ਇੰਟਰਨਲ ਇੰਟਰਨਲ ਕਰ ਨਹੀਂ ਨਹੀਂ ਇੰਟਰਨਲ ਕਿਵੇਂ ਅਟੈਂਡ ਕਰੇਗਾ ਜੰਨੇ ਭੇਜਣਾ ਥੋੜੇ 1.5 ਵੀ 1 ਕੰਸਲਟੈਂਟ ਟਾਇਰ 1 ਨਾਲ ਓਟੀ ਬਾਰੀ ਬਾਰੀ ਕਰਨ ਨੂੰ ਕੀ ਕਰ ਰਹੇ ਹੋ ਉੱਥੇ ਬੋਡੇ ਬਦਲ ਰਹੇ ਹੋ ਕੀ ਲਿਸਟ ਦਿਖਾਓ ਜੀ ਮੈਡਮ ਵੈਰੀ ਪੋਰ ਅਰੇਂਜਮੈਂਟ ਜੀ थर्ड क्लास ਸਰ ਐਸੇ ਤਾਂ ਨਾਟ ਈਵਨ 1 ਕੰਸਲਟੈਂਟ ਟਾਇਰ ਜੀ ਥਿਸ ਇਜ਼ ਮੋਰ ਇੰਪੋਰਟੈਂਟ ਜੀ ਇੱਕ ਬੰਦਾ ਓਰਟੀ ਚਲਾ ਜਾਵੇ ਕੱਥੇ ਹੋਵੇ ओ वह थे आज है फिर दूसरा जाके रोटी कर ले पुणे। स्पेशल तो ना यदि बनाई हुई है कि एक जना ओवरडी चोवे एक जना पेटर्ड चोवे। सर आप क्यों रोटी कर रहे हो? एक ही सर एक ओर स्पेशल कांटर है। हाँ। तो एक टेस्ट पीस कांटर है। तो वो सर इंडोर ते, ते सिंगिसेटी जंता। प्रेग्नेंट लेडीज़ है वो सर। ਤਾਨੂੰ ਕਿੰਨੀ ਦੇਰ ਹੋ ਗਈ ਬਖੜੇ ਨੂੰ ਕਿੰਨੀ ਦੇਰ ਤੱਕੜੇ ਹੋ ਲਾਈ ਚ ਤੁਸੀਂ ਹੈ 5 ਮਿੰਟ ਹੋਏ ਆ ਕਿੰਨੀ ਦੇਰ ਹੋ ਗਈ ਤੁਹਾਨੂੰ ਮਾਨੂੰ ਹੋ ਗਈ 1/2 ਘੰਟਾ ਕਿੰਨੀ ਦੇਰ ਹੋ ਗਿਆ ਖੜੇ ਹਾਂ ਹੈ ਜੀ ਬਾਕੀ ਟਾਈਮ ਸਭ ਟਾਈਮ ਬਾਕੀ ਸਾਡੇ ਕੋਲ ਅਮਰਜੰਸੀ ਦੀ ਵੀ ਆ ਰਹਾ ਤੇ ਹੁਣ ਨਵੇਂ ਪਰਚੀ ਚਕਾਓ ਜੀ ਇਹਦੇ ਨਾਲ ਵੀ ਜਿਹੜੇ ਜਿਹੜੇ ਤੁਹਾਡੇ ਬੱਚੇ ਆ ਗਏ ਮੈਡਮ ਮੈਂ ਤੁਹਾਨੂੰ ਥੋੜੀ ਐਨੀ ਮੀਟ ਕੇ ਕਹਿ ਕਹਿ ਕੇ ਥੱਕ ਗਿਆ ਤੁਹਾਨੂੰ ਜੀ ਸਰਫ ਡਿਊਟੀਆਂ ਤੇ ਤੁਸੀਂ ਜਿਹੜੇ ਬੱਚੇ ਸਾਰਾ ਕੁਝ ਕਰਕੇ ਭੇਜਣ ਉਹਨਾਂ ਨੂੰ 1 ਮਿੰਟ ਲੱਗੇ ਜੀ ਉਹਨਾਂ ਨੂੰ ਸਰਫ ਡਿਊਟੀਆਂ ਕਰਾਈਆਂ ਨਰਸ मैडम ਇੱਥੇ ਫਸਟイヤー ਦੀ ਲਗਾਓਗੇ ਤੁਹਾਡੇ ਕੋਲ ਕਿੰਨੇ 10 ਕਾਲਜ ਆਉਂਦੇ ਹੋਣੇ ਤੁਹਾਡੇ ਕੋਲ ਹਾਂਜੀ ਸਰ 10 ਦਿਸ ਇਜ਼ 3rd ਕਲਾਸ ਮੈਨੂੰ ਆਈ ਥੋਟ ਯੂ ਆਰ ਵੈਰੀ ਕੰਪੀਟੈਂਟ ਮੈडम ਜੇ ਕੋਈ ਸਿਸਟਮ ਬਣਾਇਆ ਹੁੰਦਾ ਤਾਂ ਆਲਦੀ ਨਾ ਹੋਣਾ ਸੀ ਤੁਹਾਡੇ ਮੱਛੀ ਮਾਰਕੀਟ ਬਣੀ ਹੋਈ ਇੱਥੇ ਸਾਰੀ ਇਹ ਡਾਕਟਰ ਨਹੀਂ ਜੀ ਮਿਲਦੇ ਆਈਜ਼ ਦਾ ਡਾਕਟਰ ਹੈ ਜੀ ਹਾਂਜੀ ਆਈਜ਼ ਦਾ ਆਈਜ਼ ਦੇ ਕਿੰਨੇ ਸਰਜਨ ਹੈ ਤੁਹਾਡੇ ਕੋਲ ਕਿੱਥੇ ਆਓ ਕਿਥੇ ਆਓ ਸਰ ਅੱਜ ਵੀ ਆਈ ਉਹਨੇ ਬੇਟੀ ਨੂੰ ਮਾਰ ਆਬਥਲਵੇ ਕੋ ਅਫਸਰ ਅਬਥਲਵੇ ਕੋ ਅਫਸਰ ਚੱਲ ਆਈ ਸੀ ਆਈ ਸਰ ਜੀ ਇਹ ਤਾਂ 15 ਦਿਨ ਤੋਂ ਕਹਿ ਰਹੇ ਆ ਜੀ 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 ਮੈਡਮ ਜਿਹੜੇ ਇੱਥੇ ਬੈਠੇ ਹੋਏ ਨਾ ਸਾਰੇ ਸਪਾਰਸੇ ਬੈਠੇ ਹੋਇਆ ਜੀ ਬੋਲੋ ਸਾਰੇ ਚੱਕੇ ਜਾਣ ਕੋਈ ਆਪ ਦੇਖੋ ਕੋਈ ਨਹੀਂ ਕਰਦੇ ਮੈਂ ਦੇਖੋ ਇਸੇ ਰਸਤੇ ਦੇਖਣੇ ਆਇਆ ਬੋਲੋ ਫਰਮੇ ਸੋੜਣਾ ਆ ਪਪੂ ਜੀ 1000 ਡਾਕਟਰ ਭਰਤੀ ਕਰ ਰਿਹਾ ਹੈ ਠੀਕ ਹੈ ਇੱਥੇ ਜਿੰਨੀਆਂ ਪੋਸਟਾਂ ਸਾਰੀਆਂ ਭਰ ਦਊਗਾ ਪਲੱਸ 4 ਦੇਊਗਾ ਜੀ ਬਹੁਤ ਧੰਨਵਾਦ ਹੋਊਗਾ ਜੀ ਦੇਖੋ ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕਿਆ ਕਈ ਵਾਰ ਜੀ ਕੋਈ ਸਣਾ ਤੁਹਾਡਾ ਇਹ ਹਸਪਤਾਲ ਜੀ ਸੁਣ ਲੋ ਇਹ ਹਸਪਤਾਲ ਨੰਗਲ ਵਾਲਾ ਚਮਕੌਰ ਵਾਲਾ ਇਹ ਪੂਰੇ ਫੁੱਲ ਕਰਦਾ ਘਟੋ ਘਟ 4 ਡਾਕਟਰ ਲੇਡੀਜ਼ ਹੋਣੇ ਚਾਹੀਦੀਆਂ ਉਧਰ ਜਿੰਨਾ ਲਾਉਗਾ ਜੀ 4 ਲਾਓ ਬਹੁਤ ਧੰਨਵਾਦ